ਇੰਜੀਨੀਅਰਿੰਗ ਕਰਨ ਤੋਂ ਬਾਅਦ ਵੀ ਤੁਸੀਂ ਇੱਕ ਬਰਗਰ ਨਿਊਡਲਸ ਵੇਚ ਰਹੇ ਹੋ, ਕਾਰਨ ਕੀ ਹੈ ਇਹਦੇ?
ਇੰਜੀਨੀਅਰਿੰਗ 'ਚ ਦੇਖੋ ਜੀ, ਬਹੁਤ ਟਰਾਈ ਕੀਤੀ, ਸਕੋਪਸ ਬਹੁਤ ਘੱਟ ਨੇ ਤੇ ਓਪਰਚੁਨਿਟੀਜ਼ ਵੀ ਬਹੁਤ ਘੱਟ ਮਿਲੀਆਂ, ਪਲੇਸਮੈਂਟਸ ਬਹੁਤ ਘੱਟ ਨੇ, ਇਸ ਲਈ ਅਸੀਂ ਸਾਰਾ ਕਾਰਟ ਸ਼ੁਰੂ ਕੀਤਾ।
ਹੂੰ। ਅੱਛਾ।
ਦੇਖੋ ਮੈਮ, ਮੈਂ ਟਰਾਈ ਤਾਂ ਆਪਣੇ ਵੱਲੋਂ ਫੁੱਲ ਕੀਤੀ ਸੀ, because ਪਹਿਲਾਂ ਜਿਹੜੀ ਸੀਗੀ ਸਕੋਪ ਇੰਜੀਨੀਅਰਿੰਗ 'ਚ ਬਹੁਤ ਅਲੱਗ ਲੈਵਲ ਸੀ, but by time by time government ਜਿਹੜੀ ਹੈ ਫੈਸਿਲਿਟੀਜ਼ ਨਹੀਂ ਦੇ ਰਹੀ, ਪਲੇਸਮੈਂਟਸ ਬਿਲਕੁਲ ਲੋ ਨੇ, ਜਿਸ ਕਰਕੇ ਸਾਨੂੰ ਇਸ 'ਚ ਸ਼ਿਫਟ ਕਰਨਾ ਪੈ ਗਿਆ।
ਹੂੰ। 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 ਇਸ
ਦੇਖੋ ਮੈਮ, ਕੰਮ ਤਾਂ ਕੋਈ ਵੱਡਾ ਛੋਟਾ ਹੁੰਦਾ ਨਹੀਂ, ਬਟ ਇੱਕ ਗੱਲ ਹੈ ਇਹ ਜ਼ਰੂਰ ਹੈ ਕਿ ਇੰਨੇ ਅਸੀਂ ਮਨੀ ਸਪੈਂਡ ਕੀਤੀ ਹੈ, ਪੇਰੈਂਟਸ ਦੀ ਹਾਰਡ ਅਰਨ ਮਨੀ ਸਪੈਂਡ ਕਰਵਾਈ ਹੈ ਕਾਲਜ ਵਾਲਿਆਂ 'ਤੇ, ਬਟ ਉਹਨਾਂ ਨੇ ਕੋਈ ਇੰਨਾ ਪਲੇਸਮੈਂਟ ਵੀ ਨਹੀਂ ਪ੍ਰੋਵਾਈਡ ਕਰਵਾਈ।
ਹੂੰ। ਫਿਰ ਕੋਈ ਜੌਬ ਵਗੈਰਾ ਫਾਈਂਡ ਕਰਨ ਦੀ ਕੋਸ਼ਿਸ਼ ਕੀਤੀ ਸੀਗੀ?
ਹਾਂਜੀ ਮੈਮ, ਬਹੁਤ ਟਰਾਈ ਕੀਤੀ ਬਟ ਨਹੀਂ ਮਿਲੀ ਜੀ।
ਹੂੰ। ਨਹੀਂ ਮਿਲੀ।
ਬਹੁਤ ਲੋ ਮਿਨੀਮਮ ਵੇਜਿਸ 'ਤੇ ਮਿਲ ਰਹੀ ਸੀ, ਉਸਦਾ ਕੋਈ ਫਿਰ ਸਾਨੂੰ ਇੰਨਾ ਵਧੀਆ ਸੋਰਸ ਆਫ ਇਨਕਮ ਲੱਗਿਆ ਨਹੀਂ।
ਨੌਕਰੀਆਂ ਹੀ ਬਹੁਤ ਨੇ, ਪਰ ਤੁਹਾਨੂੰ ਨੌਕਰੀ ਨਹੀਂ ਮਿਲੀ।
ਮੈਮ, ਇਹ ਨਹੀਂ ਕਹਿ ਰਿਹਾ ਨੌਕਰੀ ਨਹੀਂ ਮਿਲ ਰਹੀ, ਨੌਕਰੀ ਜ਼ਰੂਰ ਮਿਲੇਗੀ ਤੁਹਾਨੂੰ, ਬਟ ਉਹ ਵੇਜਿਸ 'ਤੇ ਨਹੀਂ ਮਿਲਦੇ ਜਿੰਨੇ ਤੁਸੀਂ ਐਕਸਪੈਕਟ ਕਰਦੇ ਹੋ। ਤੁਸੀਂ ਸਟਾਰਟ ਵੀ ਜਿੱਥੋਂ ਕਰੋਗੇ ਨਾ, ਅੱਜ ਵੀ ਤੁਸੀਂ ਅੱਗੇ ਆਉਣ ਵਾਲੇ 20 ਇਅਰਸ ਵੀ ਤੁਸੀਂ ਉੱਥੇ ਹੀ ਰਹੋਗੇ।
ਇੰਜੀਨੀਅਰਸ ਕਰਨ ਤੋਂ ਬਾਅਦ ਵੀ ਇੱਕ ਫੂਡ ਦਾ, ਯਾਨੀ ਕਿ ਨਿਊਡਲਸ ਬਰਗਰ ਦਾ ਜਿਹੜਾ ਕਾਰਟ ਲਾਉਣਾ ਪੈ ਰਿਹਾ, ਲਿਖਿਆ ਵੀ ਹੋਇਆ ਇੰਜੀਨੀਅਰਸ ਬਰਗਰ। ਸੋ ਇੰਜੀਨੀਅਰਿੰਗ ਕਰਨ ਤੋਂ ਬਾਅਦ ਕੀ ਇੱਦਾਂ ਦੀ, ਮਤਲਬ ਕਿ ਆਪਾਂ ਕਹਿ ਸਕਦੇ ਹਾਂ, ਇੰਨੀ ਪੜ੍ਹਾਈ ਲਿਖਾਈ ਤੋਂ ਬਾਅਦ ਵੀ ਇੱਕ ਫੂਡ ਦੀ ਕਾਰਟ ਲਾਉਣੀ ਪੈ ਰਹੀ ਹੈ, ਇੱਕ ਬਰਗਰ ਨਿਊਡਲ ਵੇਚਣੇ ਪੈ ਰਹੇ ਨੇ, ਕੀ ਇੱਦਾਂ ਦਾ ਕਾਰਨ ਹੋ ਗਿਆ? ਗੱਲ ਕਰਦੇ ਭਾਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਇੰਜੀਨੀਅਰਸ ਬਰਗਰ ਲਿਖਿਆ ਹੋਇਆ, ਇੰਜੀਨੀਅਰਿੰਗ ਕੀਤੀ ਹੋਈ ਹੈ ਤਾਂ ਕਰਕੇ ਲਿਖਿਆ ਹੋਇਆ ਜਾਂ ਪਰੇਸ਼ਾਨ ਹੋ ਕੇ ਫੇਰ ਲਿਖਿਆ ਹੋਇਆ?
ਹਾਂਜੀ। ਨਹੀਂ ਜੀ, ਇੰਜੀਨੀਅਰਿੰਗ ਕੀਤੀ ਹੋਈ ਹੈ। ਹਾਂਜੀ।
ਠੀਕ ਹੈ, ਤੇ ਦੱਸੋਗੇ ਕਿ ਇੰਜੀਨੀਅਰਿੰਗ ਕਰਨ ਤੋਂ ਬਾਅਦ ਵੀ ਤੁਸੀਂ ਇੱਕ ਬਰਗਰ ਨਿਊਡਲਸ ਵੇਚ ਰਹੇ ਹੋ, ਕਾਰਨ ਕੀ ਹੈ ਇਹਦੇ ਪਿੱਛੇ?
ਇੰਜੀਨੀਅਰਿੰਗ 'ਚ ਦੇਖੋ ਜੀ, ਬਹੁਤ ਟਰਾਈ ਕੀਤੀ, ਸਕੋਪਸ ਬਹੁਤ ਘੱਟ ਨੇ ਤੇ ਓਪਰਚੁਨਿਟੀਜ਼ ਵੀ ਬਹੁਤ ਘੱਟ ਮਿਲੀਆਂ, ਪਲੇਸਮੈਂਟਸ ਬਹੁਤ ਘੱਟ ਨੇ, ਇਸ ਲਈ ਅਸੀਂ ਸਾਰਾ ਕਾਰਟ ਸ਼ੁਰੂ ਕੀਤਾ।
ਹੂੰ। ਅੱਛਾ, ਕੀ ਸੋਚ ਕੇ ਫਿਰ ਇੰਜੀਨੀਅਰਿੰਗ ਕਰ ਲਈ ਸੀਗੀ? ਕਿਉਂਕਿ ਤੁਸੀਂ ਕਿਹਾ ਬਹੁਤ ਸਕੋਪ ਘੱਟ ਹੈ, ਲੇਕਿਨ ਜਿਨ੍ਹਾਂ ਨੇ ਕਰਨਾ ਉਹਨਾਂ ਲਈ ਤਾਂ ਬਹੁਤ ਕੁਛ ਹੈ। ਤੁਸੀਂ ਕੀ ਸੋਚ ਕੇ ਫਿਰ ਇੰਜੀਨੀਅਰਿੰਗ ਜਿਹੜੀ ਹੈ ਕੀਤੀ ਹੈ, ਤਾਂ ਉਸ ਤੋਂ ਕਰਨ ਤੋਂ ਬਾਅਦ ਵੀ, ਇੰਨਾ ਪੈਸਾ ਲਾਉਣ ਤੋਂ ਬਾਅਦ, ਪੜ੍ਹਨ ਲਿਖਣ ਤੋਂ ਬਾਅਦ ਵੀ ਇੱਕ ਕਾਰਟ ਲਾ ਰਹੇ ਹੋ?
ਦੇਖੋ ਮੈਮ, ਮੈਂ ਟਰਾਈ ਤਾਂ ਆਪਣੇ ਵੱਲੋਂ ਫੁੱਲ ਕੀਤੀ ਸੀ, because ਪਹਿਲਾਂ ਜਿਹੜੀ ਸੀਗੀ ਸਕੋਪ ਇੰਜੀਨੀਅਰਿੰਗ 'ਚ ਬਹੁਤ ਅਲੱਗ level C, but by time by time government ਜਿਹੜੀ ਹੈ ਫੈਸਿਲਿਟੀਜ਼ ਨਹੀਂ ਦੇ ਰਹੀ, ਪਲੇਸਮੈਂਟਸ ਬਿਲਕੁਲ ਲੋ ਨੇ, ਜਿਸ ਕਰਕੇ ਸਾਨੂੰ ਇਸ 'ਚ ਸ਼ਿਫਟ ਕਰਨਾ ਪੈ ਗਿਆ।
ਹੂੰ। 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 ਇਸ ਦੇ ਵਿੱਚ ਸ਼ਿਫਟ ਕਰਨਾ ਪੈ ਗਿਆ।
ਹਾਂਜੀ।
ਅੱਛਾ, ਇੰਨਾ ਦੁੱਖ ਹੁੰਦਾ ਹੈ ਕਿ ਇੰਨੇ ਪੈਸੇ ਲਾਉਣ ਤੋਂ ਬਾਅਦ ਵੀ ਇੱਕ ਬਰਗਰ ਨਿਊਡਲ ਵੇਚਣੇ ਪੈ ਰਹੇ ਨੇ, ਕਿਉਂਕਿ ਆਪਾਂ ਆਪਣੇ ਆਪ ਨੂੰ ਦੇਖੇ, ਆਪਾਂ ਇੰਨੇ ਪੜ੍ਹੇ ਲਿਖੇ ਆ, ਪਰ ਦੂਜੇ ਨੂੰ ਦੇਖੀਏ ਇਹ ਕੰਮ ਤਾਂ ਉਹ ਕਰ ਰਹੇ ਨੇ ਜਿਨ੍ਹਾਂ ਨੇ ਕੁਛ ਹੈ ਹੀ ਨਹੀਂ, ਜਿਨ੍ਹਾਂ ਕੋਲ ਪੜ੍ਹੇ ਲਿਖੇ ਹੀ ਨਹੀਂ ਹੈਗੇ।
ਦੇਖੋ ਮੈਮ, ਕੰਮ ਤਾਂ ਕੋਈ ਵੱਡਾ ਛੋਟਾ ਹੁੰਦਾ ਨਹੀਂ, ਬਟ ਇੱਕ ਗੱਲ ਹੈ ਇਹ ਜ਼ਰੂਰ ਹੈ ਕਿ ਇੰਨੇ ਅਸੀਂ ਮਨੀ ਸਪੈਂਡ ਕੀਤੀ ਹੈ, ਪੇਰੈਂਟਸ ਦੀ ਹਾਰਡ ਅਰਨ ਮਨੀ ਸਪੈਂਡ ਕਰਵਾਈ ਹੈ ਕਾਲਜ ਵਾਲਿਆਂ 'ਤੇ, ਬਟ ਉਹਨਾਂ ਨੇ ਕੋਈ ਇੰਨਾ ਪਲੇਸਮੈਂਟ ਵੀ ਨਹੀਂ ਪ੍ਰੋਵਾਈਡ ਕਰਵਾਈ ਜਿੰਨਾ ਅਸੀਂ ਸੋਚੀਏ, ਤਾਂ ਫਿਰ ਹਾਰ ਕੇ ਤਾਂ ਫਿਰ ਕਰਨਾ ਹੀ ਪੈਂਦਾ ਸਭ ਕੁਛ।
ਹੂੰ। ਹੂੰ। ਕਿੰਨਾ ਟਾਈਮ ਹੋ ਗਿਆ ਭਾਜੀ ਇਹ ਕਰਦੇ ਨੂੰ?
ਮੈਨੂੰ ਐਟਲੀਸਟ 2 ਮੰਥਸ ਹੋ ਗਏ ਜੀ।
ਹੁਣੀ ਪਾਸ ਆਊਟ ਹੋਏ ਕਿ ਪਹਿਲਾਂ ਹੀ ਹੋ ਗਏ ਸੀ?
ਮੈਨੂੰ ਪਾਸ ਆਊਟ ਹੋਏ ਨੂੰ ਜੀ 1 ਈਅਰ ਹੋ ਗਿਆ।
1 ਈਅਰ ਹੋ ਗਿਆ।
ਹਾਂਜੀ।
ਫਿਰ ਕੋਈ ਜੌਬ ਵਗੈਰਾ ਫਾਈਂਡ ਕਰਨ ਦੀ ਕੋਸ਼ਿਸ਼ ਕੀਤੀ ਸੀਗੀ?
ਹਾਂਜੀ ਮੈਮ, ਬਹੁਤ ਟਰਾਈ ਕੀਤੀ ਬਟ ਨਹੀਂ ਮਿਲੀ ਜੀ।
ਹੂੰ। ਨਹੀਂ ਮਿਲੀ।
ਬਹੁਤ ਲੋ ਮਿਨੀਮਮ ਵੇਜਿਸ 'ਤੇ ਮਿਲ ਰਹੀ ਸੀ, ਉਸਦਾ ਕੋਈ ਫਿਰ ਸਾਨੂੰ ਇੰਨਾ ਵਧੀਆ ਸੋਰਸ ਆਫ ਇਨਕਮ ਲੱਗਿਆ ਨਹੀਂ ਜੀ, ਇਸ ਕਰਕੇ।
ਹਾਂ, ਇੰਜੀਨੀਅਰਿੰਗ ਕੀਤੀ ਹੋਈ ਸੀਗੀ, ਕਿਸ ਡਿਪਾਰਟਮੈਂਟ 'ਚ ਕੀਤੀ ਹੋਈ ਸੀਗੀ, ਕਿਹੜਾ ਕੋਰਸ?
ਮੈਂ ਜੀ ਇਲੈਕਟ੍ਰੀਕਲ ਡਿਪਾਰਟਮੈਂਟ 'ਚ ਕੀਤੀ ਹੋਈ ਹੈ, ਮੈਂ ਇਲੈਕਟ੍ਰੀਕਲ ਇੰਜੀਨੀਅਰ ਹਾਂ। ਹਾਂਜੀ, 2021 ਟੂ 24 ਦਾ ਮੇਰਾ ਬੈਚ ਹੈ।
ਤੋਂ ਬਾਅਦ ਵੀ ਮਤਲਬ ਕਿ ਤੁਹਾਨੂੰ ਓਪਰਚੁਨਿਟੀਜ਼ ਨਹੀਂ ਮਿਲੀਆਂ, ਇੰਨਾ ਮਤਲਬ ਕਿ ਕੰਮ ਹੋਣ ਤੋਂ ਬਾਅਦ ਵੀ? ਕਹਿੰਦੇ ਆਪਣੇ ਲੁਧਿਆਣੇ ਦੇ ਵਿੱਚ ਨੌਕਰੀਆਂ ਹੀ ਬਹੁਤ ਨੇ, ਪਰ ਤੁਹਾਨੂੰ ਨੌਕਰੀ ਨਹੀਂ ਮਿਲੀ।
ਮੈਮ, ਇਹ ਨਹੀਂ ਕਹਿ ਰਿਹਾ ਨੌਕਰੀ ਨਹੀਂ ਮਿਲ ਰਹੀ, ਨੌਕਰੀ ਜ਼ਰੂਰ ਮਿਲੇਗੀ ਤੁਹਾਨੂੰ, ਬਟ ਉਹ ਵੇਜਿਸ 'ਤੇ ਨਹੀਂ ਮਿਲਦੇ ਜਿੰਨੇ ਤੁਸੀਂ ਐਕਸਪੈਕਟ ਕਰਦੇ ਹੋ।
ਹਾਂ
ਤੁਸੀਂ ਸਟਾਰਟ ਵੀ ਜਿੱਥੋਂ ਕਰੋਗੇ ਨਾ, ਅੱਜ ਵੀ ਤੁਸੀਂ ਅੱਗੇ ਆਉਣ ਵਾਲੇ 20 ਇਅਰਸ ਵੀ ਤੁਸੀਂ ਉੱਥੇ ਹੀ ਰਹੋਗੇ। ਤੁਹਾਨੂੰ ਉਹ ਜੇ ਤੁਸੀਂ ਰਿਕੁਆਇਰਡ ਕਰਦੇ ਹੋ, ਤੁਸੀਂ ਇੰਨਾ ਹਾਰਡ ਪੜ੍ਹੇ ਹੋ ਫੁੱਲ, ਤੁਸੀਂ ਆਪਣੇ ਹਾਰਡ ਐਂਡ ਮਨੀ ਪੇਰੈਂਟਸ ਦੀ ਅਸੀਂ ਸਪੈਂਡ ਕਰਵਾਈ ਹੈ, ਤਾਂ ਅਸੀਂ ਐਕਸਪੈਕਟ ਕਰਦੇ ਹਾਂ ਕਿ ਸਾਨੂੰ ਇੱਕ ਵਧੀਆ ਜੋਬ ਮਿਲੇ, ਬਟ ਉਹ ਸਾਨੂੰ ਨਹੀਂ ਮਿਲ ਰਹੀ।
ਹਾਂ, ਬਿਲਕੁਲ। ਹੂੰ ਹੂੰ ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਹੈ ਵੇਖਣ ਨੂੰ ਮਿਲ ਰਿਹਾ, ਕਿਸ ਤਰੀਕੇ ਨਾਲ ਫੂਡ ਦਾ, ਬਰਗਰ ਨਿਊਡਲਸ ਦਾ ਜਿਹੜਾ ਸ਼ੌਂਕ ਆ ਪਿਆ ਹੈ?
ਲੋਕਾਂ ਨੂੰ ਬਹੁਤ ਵਧੀਆ ਸ਼ੌਂਕ ਮਿਲ ਰਿਹਾ ਜੀ, ਟੇਸਟ ਉਹਨਾਂ ਨੂੰ ਬਹੁਤ ਵਧੀਆ ਲੱਗ ਰਿਹਾ, ਲੋਕੀ ਆ ਰਹੇ ਨੇ, ਤਾਰੀਫ ਕਰ ਰਹੇ ਨੇ।
ਹਾਂ ਹਾਂ,
ਬਾਕੀ ਸਾਰਿਆਂ ਨੂੰ ਬੇਨਤੀ ਆ, ਆਇਆ ਕਰੋ ਜੀ, ਸਦਕੇ ਆਇਆ ਕਰੋ, ਪੰਜਾਬੀ ਪੰਜਾਬੀਆਂ ਨੂੰ ਸਪੋਰਟ ਕਰਨਗੇ, ਅਸੀਂ ਤਾਂ ਹਰ ਕਿਸੇ ਨੂੰ ਕਹਿੰਦੇ ਹਾਂ।
ਬਿਲਕੁਲ। ਤੇ ਦੱਸੋਗੇ ਕਿਵੇਂ ਸ਼ੌਂਕ ਪਿਆ, ਕਿ ਇਹਦੀ ਵੀ ਕੋਈ ਟ੍ਰੇਨਿੰਗ ਵਗੈਰਾ ਲਿੱਤੀ ਹੋਈ ਸੀ ਕਿ ਆਪਣੇ ਆਪ ਹੀ ਆ ਗਿਆ?
ਟ੍ਰੇਨਿੰਗ ਮੈਂ ਖੁਦ ਹੀ ਕੀਤੀ ਸੀ, ਕੁਕਿੰਗ ਦਾ ਅੱਗੋਂ ਪੈਸ਼ਨ ਵੀ ਬਹੁਤ ਸੀਗਾ, ਬਹੁਤ ਸਾਰੀ ਟਰਾਈ ਕੀਤੀਆਂ, ਘਰੇ ਵੀ ਕੀਤਾ, ਆਸ-ਪਾਸ ਸਾਰਿਆਂ ਨੂੰ ਟੇਸਟਿੰਗ ਕਰਾਈ, ਆਫਟਰ that ਅਸੀਂ ਸਟਾਰਟਿੰਗ ਕੀਤੀ ਸੀ।
ਹਾਂ ਹਾਂ। ਅੱਛਾ, ਆਪਣੇ ਘਰ ਦੇ ਵਿੱਚ ਬਣਾਉਣ ਦੇ ਵਿੱਚ ਪਰ ਲੋਕਾਂ ਨੂੰ ਖਵਾਉਣ ਦੇ ਵਿੱਚ ਨਾ ਬਹੁਤ ਫਰਕ ਹੈ, ਕਿਉਂਕਿ ਆਪਣੇ ਖਾ ਕੇ ਵੀ ਕਹਿ ਦਿੰਦੇ ਨੇ ਵੀ ਹਾਂ ਚਲੋ ਸਹੀ ਹੈ, ਇੰਨਾ ਵਧੀਆ ਨਹੀਂ ਹੈਗਾ, ਪਰ ਬਾਹਰ ਆਪਾਂ ਕਸਟਮਰਸ ਨੂੰ ਖਿਲਾ ਰਹੇ ਨੇ, ਇੰਨੀ ਦੂਰੋਂ ਦੂਰੋਂ ਲੋਕ ਆ ਰਹੇ ਨੇ, ਫਿਰ ਜਦੋਂ ਉਹਨਾਂ ਨੂੰ ਖਿਲਾਉਂਦੇ ਨੇ, ਫਿਰ ਕਿਤੇ ਨਾ ਕਿਤੇ ਆ ਜਾਂਦਾ ਮਨ ਦੇ ਵਿੱਚ ਡਰ ਸੀਗਾ ਜਦੋਂ
ਨਹੀਂ ਮੈਮ, ਡਰ ਕਦੇ ਨਹੀਂ ਲੱਗਿਆ, ਕਿਉਂਕਿ ਘਰੋਂ ਵੀ ਬਹੁਤ ਸਪੋਰਟ ਸੀ। ਬਾਕੀ ਜਿਨ੍ਹਾਂ ਰਿਲੇਟਿਵਸ ਨਾਲ, ਜਿਨ੍ਹਾਂ ਨੂੰ ਸਾਰਿਆਂ ਨੂੰ ਖਵਾਇਆ, ਉਹਨਾਂ ਨੇ ਸਾਨੂੰ ਕਮੀਆਂ ਆਪ ਦੱਸੀਆਂ ਜੀ, ਕਿਉਂਕਿ ਕਮੀਆਂ ਦੱਸਣਗੇ ਤਾਂ ਹੀ ਅਸੀਂ ਇੰਪਰੂਵ ਕਰਾਂਗੇ।
ਹੂੰ ਹੂੰ ਹੂੰ। ਜਦੋਂ ਫਸਟ ਟਾਈਮ ਇਹ ਸਟੋਲ ਲਾਇਆ ਸੀ, ਕਿਸੇ ਦੇ ਤਾਨੇ ਵਗੈਰਾ ਸੁਣਨ ਨੂੰ ਮਿਲੇ ਸੀਗੇ ਵੀ ਲੈ ਇੰਜੀਨੀਅਰਿੰਗ ਕਰਨ ਤੋਂ ਬਾਅਦ ਵੀ ਇਹ ਕਾਰਟ ਹੀ ਲਾ ਰਿਹਾ, ਇਸ ਤੋਂ ਵਧੀਆ ਤਾਂ ਪੜ੍ਹਦਾ ਹੀ ਨਹੀਂ, ਕਿਉਂਕਿ ਮੋਸਟਲੀ ਆਪਾਂ ਦੇਖਦੇ ਇਸ ਤਰੀਕੇ ਦੇ ਕਮੈਂਟ ਸਾਨੂੰ ਜ਼ਰੂਰ ਮਿਲਦੇ ਨੇ।
ਹਾਂਜੀ, ਦੇਖੋ ਮੈਮ, ਹਾਲੇ ਤੱਕ ਤਾਂ ਮਿਲੇ ਨਹੀਂ, ਬਟ ਬਾਈ ਫਿਊਚਰ ਅਸੀਂ ਕੁਝ ਕਹਿ ਨਹੀਂ ਸਕਦੇ।
ਹੂੰ। ਪਰ ਕਿਤੇ ਨਾ ਕਿਤੇ ਕੋਈ ਨੈਗੇਟਿਵ ਕਿਸੇ ਨੇ ਕੁਝ ਬੋਲਿਆ ਹੋਵੇ ਜੋ ਅੱਜ ਵੀ ਮਨ ਨੂੰ ਬੜਾ ਚੁੱਭਦਾ ਹੋਵੇ?
ਨਹੀਂ, ਹਾਲੇ ਸਪੋਰਟਿਵ ਨੇ ਜੀ ਸਾਡੇ।
ਸਾਰੇ ਸਪੋਰਟਿਵ ਨੇ? ਘਰ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਘਰ ਪਰਿਵਾਰ 'ਚ ਮਦਰ ਨੇ, ਫਾਦਰ ਨੇ, ਇੱਕ ਸਿਸਟਰ ਹੈ।
ਹੂੰ।
ਹਾਂਜੀ।
ਤੇ ਲੱਗ ਰਿਹਾ ਕਿ ਅੱਜ ਕੱਲ੍ਹ ਦੀ ਜੇ ਮੈਂ ਗੱਲ ਕਰਾਂ, ਆਪਣੇ ਪੰਜਾਬ ਦੀ ਗੱਲ ਕਰ ਲਾਂ, ਆਪਣੀ ਇੰਡੀਆ ਦੇ ਵਿੱਚ ਗੱਲ ਕਰ ਲਾਂ, ਕਿ ਜਿਹੜੀ ਪੜ੍ਹਾਈ ਦੀ ਕੋਈ ਵੈਲਿਊ ਨਹੀਂ ਰਹਿ ਗਈ, ਕਿਉਂਕਿ ਜਿੰਨਾ ਆਪਾਂ ਪੜ੍ਹਦੇ, ਜਿੰਨਾ ਆਪਾਂ ਪੈਸੇ ਲਾ ਦਿੰਦੇ ਹਾਂ, ਉਸ ਤੋਂ ਜ਼ਿਆਦਾ ਤੇ ਕਹਿੰਦੇ ਸਾਨੂੰ ਨੌਕਰੀ ਨਹੀਂ ਮਿਲਦੀ, ਕਿਉਂਕਿ 10,000 ਤੋਂ 8,000 ਤੋਂ ਸਟਾਰਟ ਹੁੰਦੀ ਹੈ, ਉਹਨੇ ਕੁ ਤਾਂ ਮੈਂ ਕਹਿੰਦੀ 6 ਮਹੀਨੇ 1 ਮਹੀਨੇ ਦੇ ਵਿੱਚ ਵੀ ਨਹੀਂ ਲੱਗ ਖਰਚ ਹੋ ਜਾਂਦੇ।
ਹਾਂਜੀ ਮੈਮ, ਇੰਨੇ ਕੁ ਤਾਂ ਹੈਗੇ ਆ ਜੀ।
ਹੂੰ
ਖਰਚੇ ਤਾਂ ਬਹੁਤ ਜ਼ਿਆਦਾ ਨੇ, ਐਕਸਪੈਂਸਿਸ ਬਹੁਤ ਜ਼ਿਆਦਾ ਵੱਧ ਰਹੇ ਨੇ, ਕਿਉਂਕਿ ਹਰ ਇੱਕ ਤੁਸੀਂ ਚੀਜ਼ ਆਈਟਮ ਦੇਖੋ, ਅੱਜ ਕੱਲ੍ਹ ਜਿਹੜੀ ਆਈਟਮ 10 ਰੁਪੀਜ਼ ਵਾਲੀ ਸੀਗੀ ਉਹ 100 ਦੀ ਹੋਈ ਪਈ ਇਸ ਟਾਈਮ।
ਹੂੰ ਹੂੰ। ਤੁਹਾਨੂੰ ਲੱਗਦਾ ਕਿ ਬਾਹਰ ਜਾਣ ਦਾ ਵੀ ਇਹੀ ਕਾਰਨ ਹੈ, ਕਿਉਂਕਿ ਇੱਥੇ ਵੈਲਿਊ ਨਹੀਂ ਹੈਗੀ, ਪੈਸੇ ਨਹੀਂ ਮਿਲਦੇ, ਨਾਲ ਆਪਾਂ ਡਿਗਰੀ ਕਰ ਲਈਆਂ ਨੇ, ਆਪਾਂ ਇੰਜੀਨੀਅਰਿੰਗਸ ਦਾ ਕੋਰਸ ਕਰ ਲਿਆ, ਪਰ ਮੁੱਲ ਨਹੀਂ ਪੈਂਦਾ, ਆਪਾਂ ਇਹ ਕਹਿ ਸਕਦੇ।
ਐਕਸਪੈਂਸ ਬਹੁਤ ਜ਼ਿਆਦਾ। ਇਹ ਤਾਂ ਗੱਲ ਹਕੀਕਤ ਹੈ ਜੀ, ਬੱਚੇ ਸਾਰੇ ਬਾਹਰ ਤਾਂ ਹੀ ਜਾ ਰਹੇ ਨੇ ਕਿਉਂਕਿ ਇੱਥੋਂ ਮੁੱਲ ਨਹੀਂ ਪੈ ਰਿਹਾ। ਜਿੰਨੀ ਅਸੀਂ ਹਾਰਡ ਅਰਨ ਕੰਮ ਕਰ ਰਹੇ ਹਾਂ, ਉਹਨਾਂ ਸਾਨੂੰ ਉਹਦੇ ਮਨੀ ਵੈਲਿਊ ਬੈਕ ਨਹੀਂ ਮਿਲ ਰਹੀ, ਜਿਸ ਲਈ ਜਿਹੜੇ ਲੋਕੀ ਬਾਹਰ ਜਾ ਰਹੇ ਨੇ, ਇਹ ਹਕੀਕਤ ਤਾਂ ਹੀ ਹੈ ਜੀ, ਤਾਂ ਹੀ ਲੋਕੀ ਡੋਂਕੀ ਲਾ ਕੇ ਵੀ ਜਾ ਰਹੇ ਨੇ।
ਹੂੰ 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 ਹੂੰ।
ਤੁਹਾਡਾ ਸੁਪਨਾ ਹੈਗਾ ਵੈਸੇ ਬਾਹਰ ਜਾਣ ਦਾ?
ਨਹੀਂ ਜੀ, ਸਾਡਾ ਕੋਈ ਸੁਪਨਾ ਨਹੀਂ, ਸਟਾਰਟਿੰਗ ਤੋਂ ਹੀ ਨਹੀਂ ਸੀ।
ਇੱਥੇ ਹੀ ਰਹਿਣਾ ਹੈ?
ਹਾਂਜੀ, ਸਟਾਰਟਿੰਗ ਤੋਂ ਹੀ ਸੀਗਾ ਜੀ, ਇੱਥੇ ਹੀ ਰਵਾਂਗੇ ਮਾਂ-ਬਾਪ ਦੇ ਨਾਲ।
ਇਹਦੇ ਵਿੱਚ ਤੁਸੀਂ ਆਪਣਾ ਫਿਊਚਰ ਦੇਖ ਰਹੇ ਹੋ ਕਿ ਸਿਕਿਉਰ ਹੈ, ਫਿਊਚਰ ਮੇਰਾ ਹੈਗਾ ਆ, ਕਿ ਅੱਜ ਮੈਂ ਇੱਕ ਛੋਟੀ ਕਾਰਟ ਲਾ ਕੇ ਖੜਾ, ਕੱਲ ਨੂੰ ਵੱਡੇ ਵੀ ਹੋਊਗੀ?
ਹਾਂਜੀ ਮੈਮ, ਫੁੱਲ ਸਕੋਪ ਰੱਖਦੇ ਅਸੀਂ। ਇਹ ਫਿਊਚਰ ਸਕੋਪ ਲਈ ਦੇਖਿਆ ਜਾਵੇ ਤਾਂ ਸਹੀ ਹੈ ਜੀ, ਇੰਸਟੈਡ ਆਫ the jobs, ਕਿਉਂਕਿ ਜੋਬ ਦੇ ਵਿੱਚ ਤੁਹਾਨੂੰ ਕੋਈ ਓਪਰਚੁਨਿਟੀ ਨਹੀਂ ਹੈਗੀ ਜੀ। ਅਸੀਂ ਬਹੁਤ ਟਰਾਈ ਕੀਤਾ ਜੀ, ਮੈਂ ਜੇਈ ਦੇ ਪੇਪਰਸ ਵੀ ਟਰਾਈ ਕੀਤੇ, ਬਟ ਇੰਨੀ ਦੇਖੋ ਜੀ, ਹਰ ਸਾਲ ਘੱਟੋ ਘੱਟ ਨਹੀਂ ਕਿ 10 ਲੱਖ ਤੋਂ ਉੱਤੇ ਇੰਜੀਨੀਅਰ ਪਾਸ ਹੁੰਦਾ ਹੈ ਔਰ ਉਹਨਾਂ ਵਿੱਚੋਂ ਸਿਰਫ 10,000 ਦੀ ਹੀ ਪਲੇਸਮੈਂਟ ਲੱਗਦੀ ਹੈ। 9,90,000 ਬੰਦਾ ਵਿਦਆਊਟ ਪਲੇਸਮੈਂਟ ਰਹਿ ਜਾਂਦਾ ਹੈ, ਜਿਨ੍ਹਾਂ ਕਰਕੇ ਇਹ ਸਭ ਹੁੰਦਾ।
ਰਹਿ ਜਾਂਦਾ ਹੈ। ਨਿਰਾਸ਼ਾ ਮਿਲੀ ਸੀ ਇੱਕ ਵਾਰੀ ਜਦੋਂ ਮਤਲਬ ਕਿ ਬਹੁਤ ਹੋਪ ਨਾਲ ਪੇਪਰ ਦਿੱਤਾ ਹੋਵੇ ਬਟ ਰਿਜ਼ਲਟ ਹੀ ਨਾ ਆਇਆ ਹੋਵੇ, ਦੁੱਖ ਹੋਇਆ ਸੀ?
ਦੁੱਖ ਤਾਂ ਹੁੰਦਾ ਹੈ ਜੀ, ਬਹੁਤ ਟਰਾਈ ਕੀਤੇ ਕਿ ਚਲੋ ਨਿਕਲ ਜਾਏਗਾ ਔਖੇ ਸੌਖੇ, ਬਟ ਨਹੀਂ, because ਬਹੁਤ ਸਾਰੇ ਲੋਕ ਨੇ। ਤੁਸੀਂ ਲਾ ਲਓ ਜੀ, ਅਗਰ ਤੁਹਾਡੀ 500 ਸੀਟਾਂ ਖੁੱਲੀਆਂ ਨੇ ਤਾਂ ਉਹਦੇ ਵਿੱਚ ਘੱਟੋ ਘੱਟ 10 ਤੋਂ 12 ਲੱਖ ਬੱਚੇ ਫੀਸ ਅਪਲਾਈ ਕਰਦੇ ਆ।
ਅੱਛਾ, ਕਿਹਦਾ ਸੁਪਨਾ ਕਿਹਦਾ ਸੀਗਾ ਇੰਜੀਨੀਅਰਿੰਗ ਕਰਨ ਦਾ, ਮੰਮਾ ਦਾ, ਪਾਪਾ ਦਾ, ਤੁਹਾਡਾ ਆਪਣਾ ਜਾਂ ਕਿਸੇ ਹੋਰ ਦਾ?
ਮੇਰਾ ਆਪਣਾ ਵੀ ਸੀ, ਫਾਦਰ ਸਾਹਿਬ ਦਾ ਵੀ ਸੀ।
ਤੇ ਹੁਣ ਇੰਨੀ ਨਾਕਾਮਯਾਬੀ ਜਿਹੜੀ ਮਿਲ ਗਈ ਹੈ, ਹੁਣ ਕੀ ਲੱਗਦਾ ਹੈ ਕਿ ਇੰਜੀਨੀਅਰਿੰਗ ਕਰਨ ਦਾ ਕੋਈ ਫਾਇਦਾ ਹੋਇਆ? ਕਿਉਂਕਿ ਆਪਾਂ ਇੰਨਾ ਮੁੱਲ ਵੀ ਪਾਇਆ, ਆਪਾਂ ਇੰਨੇ ਪੜ੍ਹੇ ਵੀ ਹੈ, ਆਪਾਂ ਇੰਨੀ ਮਿਹਨਤ ਵੀ ਕੀਤੀ ਹੈ, ਪਰ ਰਿਜ਼ਲਟ ਜਿਹੜਾ ਹੈ ਉਹ ਪੋਜ਼ਿਟਿਵ ਕਿਤੇ ਨਹੀਂ ਵੇਖਣ ਨੂੰ ਮਿਲਿਆ।
ਦੇਖੋ ਮੈਮ, ਹੁਣ ਇਹਦੇ ਤਾਂ ਕੁਝ ਕਰ ਨਹੀਂ ਸਕਦੇ। ਮੁੱਲ ਤਾਂ ਸਾਰੇ ਪਾਉਂਦੇ ਨੇ ਜੀ, ਬਾਕੀ ਟਰਾਈ ਤਾਂ ਕਰਦੇ ਰਵਾਂਗੇ, ਹੋਪ ਕਦੇ ਨਹੀਂ ਹਾਰਾਂਗੇ, ਅਪਲਾਈ ਕਰਦੇ ਰਵਾਂਗੇ, ਕਦੇ ਨਾ ਕਦੇ ਤਾਂ ਸਕਸੈਸ ਹੋਵਾਂਗੇ।
ਕੀ ਕੀ ਹੁੰਦਾ ਵੈਸੇ ਭਾਜੀ ਤੁਹਾਡੇ ਕੋਲ?
ਸਾਡੇ ਕੋਲ ਜੀ ਬਰਗਰਸ ਹੁੰਦੇ ਆ, ਨੂਡਲਸ ਹੁੰਦੇ ਆ, ਮਨਚੂਰੀਅਨ ਹੁੰਦੇ ਆ ਤੇ ਬਰਗਰ ਵਿੱਚ ਵੀ ਵੈਰਾਈਟੀ ਹੁੰਦੀ ਹੈ, ਸਿੰਗਲ ਟਿੱਕੀ, ਡਬਲ ਟਿੱਕੀ, ਨੂਡਲ, ਤੇ ਇੱਕ ਸਾਡੇ ਕੋਲ ਮਨਚੂਰੀਅਨ ਨੂਡਲ ਬਰਗਰ ਹੁੰਦਾ ਹੈ, ਨਾਰਮਲ ਮਨਚੂਰੀਅਨ ਬਰਗਰ ਵੀ ਮਿਲ ਜਾਂਦਾ ਹੈ, ਚਾਂਪ ਬਰਗਰ ਵੀ ਅਵੇਲੇਬਲ ਹੋ ਜਾਂਦਾ ਕਈ ਵਾਰ, ਤੇ ਬਾਏ ਆਰਡਰ ਫਿਰ ਜਿੱਦਾਂ ਤੁਸੀਂ ਬਿਗ ਪਾਰਟੀ ਆਰਡਰ ਵੀ ਦੇਣੇ, ਉਹ ਵੀ ਸਭ ਅਵੇਲੇਬਲ ਹੈ।
ਸਾਰਾ ਕੁਝ ਹੋ ਜਾਂਦਾ।
ਅਵੇਲੇਬਲ।
ਕਿੱਥੇ ਕਰਕੇ ਆਉਣਾ ਪਊਗਾ ਜੇਕਰ ਕਿਸੇ ਨੇ ਖਾਣਾ ਹੋਵੇ ਤਾਂ?
ਜੇ ਕਿਸੇ ਨੇ ਖਾਣਾ ਹੋਵੇ, ਜਵੱਦੀ ਟਕਸਾਲ, ਬਾਬਾ ਸੁੱਚਾ ਸਿੰਘ ਜੀ ਗੁਰਦੁਆਰਾ, ਮਠਾਰੂ ਚੌਂਕ ਤੇ ਅਮਰ ਸਵੀਟ ਸ਼ਾਪਸ ਹੋਏਗੀ ਜੀ, ਉਹਦੇ ਬਾਹਰ ਖੜਦੇ ਜੀ ਬਿਲਕੁਲ।
ਬਾਹਰ ਖੜਦੇ ਆ।
ਹਾਂਜੀ।
ਅੱਛਾ, ਜਦੋਂ ਨੌਜਵਾਨਾਂ ਨੂੰ ਦੇਖਦੇ ਹੋ, ਹੈ ਨਾ, ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਤੁਹਾਡੇ ਕੋਲ ਆਉਂਦੇ ਵੀ ਹੋਣੇ, ਇੱਕ ਚਾਅ ਹੁੰਦਾ ਕਿ ਸ਼ਾਇਦ ਅਗਰ ਮੈਨੂੰ ਵੀ ਇਹ ਵਧੀਆ ਓਪਰਚੁਨਿਟੀ ਮਿਲ ਜਾਂਦੀ ਤਾਂ ਕਾਸ਼ ਮੇਰੇ ਕੋਲ ਵੀ ਇਹ ਗੱਡੀ ਹੁੰਦੀ।
ਹਾਂਜੀ, ਚਾਅ ਤਾਂ ਜੀ ਦੇਖੋ ਸਾਰਿਆਂ ਨੂੰ ਹੁੰਦਾ ਜੀ, ਸਾਰੇ।
ਸੁਪਨਾ ਕੀ ਹੈ ਭਾਜੀ ਤੁਹਾਡਾ? ਕੀ ਸੁਪਨਾ ਹਜੇ ਤੱਕ, ਅੱਜ ਤੱਕ, ਬਚਪਨ ਤੋਂ ਲੈ ਕੇ ਅੱਜ ਤੱਕ ਕੀ ਸੁਪਨਾ ਜਿਹੜਾ ਵੇਖਦੇ ਆਏ ਹੋ ਤੇ ਕੀ ਪੂਰਾ ਕਰਨਾ ਚਾਹੁੰਦੇ ਹੋ, ਕੀ ਅਚੀਵਮੈਂਟ ਜਿਹੜੇ ਲਾਈਫ ਦੇ ਵਿੱਚ ਹੈਗੀ?
ਅਚੀਵਮੈਂਟ ਤਾਂ ਦੇਖੋ ਜੀ ਬਹੁਤ ਸਾਰੇ ਨੇ। ਇੱਕ ਮਾਂ-ਬਾਪ ਨੂੰ ਇੱਕ ਵਧੀਆ ਲਾਈਫ ਦੇਣਾ ਚਾਹੁੰਦਾ ਜੀ, ਜੋ ਮੈਂ ਨਹੀਂ ਦੇਖ ਸਕਿਆ, ਬਟ ਮੈਂ ਚਾਹੁੰਦਾ ਕਿ ਇੱਕ ਮਾਂ-ਬਾਪ ਨੂੰ ਇੱਕ ਬਹੁਤ ਅੱਛੀ ਲਾਈਫ ਦੇ ਸਕਾਂ, ਇੱਕ ਆਪਣਾ ਘਰ, ਇੱਕ ਵਧੀਆ ਜਿਹੀ ਗੱਡੀ ਹੋਵੇ। ਉਹ ਹਰ ਕਿਸੇ ਦਾ ਇੱਕ ਛੋਟਾ ਜਿਹਾ ਇਹ ਸੁਪਨਾ ਹਰ ਕਿਸੇ ਦਾ ਹੁੰਦਾ ਜੀ। ਇਹ ਮੈਂ ਜ਼ਰੂਰ ਪੂਰਾ ਕਰਨਾ ਚਾਹੂੰਗਾ। ਆਪਣੀ ਇੱਕ ਬਹੁਤ ਸਾਰੀ ਬਕਟ ਲਿਸਟ ਸਾਰਿਆਂ ਦੀ ਹੁੰਦੀ ਹੈ ਜੀ, ਮੈਂ ਇਹਨਾਂ ਨਹੀਂ ਕਹਿੰਦਾ ਕਿਸੇ ਦੀ ਨਹੀਂ ਹੁੰਦੀ, ਸਭ ਦੀ ਹੁੰਦੀ ਹੈ। ਉਹ ਮੈਂ ਆਪਣੀ ਬਕਟ ਲਿਸਟ ਜ਼ਰੂਰ ਪੂਰੀ ਕਰਨਾ ਚਾਹੂੰਗਾ।